ਪਿਛਲੇ ਤਿੰਨ ਦਿਨਾਂ ਤੋਂ ਦਿਲ ਬੜਾ ਉਦਾਸ ਹੈ, ਕਿਉਂਕਿ ਮੇਰੇ ਪਿੰਡ ਦੇ ਆਉਣ ਦੇ ਮੇਰੇ ਪਰਮ ਮਿੱਤਰ ਡਾਕਟਰ ਚੇਤ ਸਿੰਘ, ਉਹਨਾਂ ਦੇ ਵੱਡੇ ਭਾਈ ਸਾਧੂ ਸਿੰਘ ਤੇ ਸਾਧੂ ਸਿੰਘ ਦਾ ਬੇਟਾ ਪੰਜ ਸਾਲ ਪਹਿਲਾਂ ਪਰਿਵਾਰ ਨੂੰ ਪੈਰਾਂ ਸਿਰ ਖੜ੍ਹਾ ਕਰਨ ਲਈ ਘਰ ਛੱਡ ਕੇ ਪਰਦੇਸੀ ਹੋ ਜਾਂਦਾ, ਮਨੀਲਾ ਚਲਾ ਜਾਂਦਾ। ਮਨੀਲਾ 'ਚ ਉੱਥੇ ਉਹਨਾਂ ਦੀ ਭੂਆ ਦਾ ਲੜਕਾ ਮਨਪ੍ਰੀਤ ਤੇ ਕੋਈ ਹੋਰ ਰਿਸ਼ਤੇਦਾਰ ਸਨ। ਬਹੁਤ ਵਧੀਆ ਜ਼ਿੰਦਗੀ ਬਸਰ ਹੋ ਰਹੀ ਸੀ। ਤੇ ਚਾਚਾ ਸਾਧੂ ਸਿੰਘ ਦਾ ਜਿਹੜਾ ਪਰਿਵਾਰ ਇੱਕ ਸਧਾਰਨ ਕਿਸਾਨ ਆ। ਬਹੁਤ ਔਖਾ ਗੁਜ਼ਾਰਾ ਹੁੰਦਾ ਜਦੋਂ ਸਧਾਰਨ ਕਿਸਾਨ ਲਈ ਕੋਈ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਉੱਤੋਂ ਕਾਲੇ ਕਾਨੂੰਨ ਥੋਪੇ ਗਏ ਆ। ਤੇ ਜਥੇਬੰਦੀਆਂ 'ਚ ਵੀ ਚਾਚਾ ਸਾਧੂ ਸਿੰਘ ਜਾਂਦਾ, ਕਿਸਾਨਾਂ ਦੇ ਮਜ਼ਦੂਰਾਂ ਦੇ ਹੱਕੀ ਮੰਗਾਂ ਲਈ ਜਦੋਂ ਧਰਨੇ ਮੁਜ਼ਾਹਰੇ ਹੁੰਦੇ ਆ ਤਾਂ ਇੱਕ ਸਾਧੂ ਸਿੰਘ ਵੀ ਜਾਂਦਾ। ਤੇ ਉਹਨਾਂ ਦਾ ਬੇਟਾ ਨਿੰਦਰ ਸਿੰਘ, ਪੰਜ ਸਾਲ ਹੋ ਗਏ ਸੀ ਮਨੀਲਾ 'ਚ। ਸਾਲ ਕੁ ਪਹਿਲਾਂ ਮਨੀਲਾ ਤੋਂ ਨਿੰਦਰ ਚਾਰ ਸਾਲਾਂ ਬਾਅਦ ਆਇਆ ਆਪਣੇ ਘਰ ਮਿਲਣ ਆਪਣੇ ਪਰਿਵਾਰ ਨੂੰ। ਬੜਾ ਮਿਲਾਪੜਾ, ਨਿੱਘੇ ਸੁਭਾਅ ਦਾ, ਕੜੀ ਵਰਗਾ ਜਵਾਨ। ਜਿਹੜਾ ਬਾਹਰ ਬੰਦਾ ਰਹਿਣ ਲੱਗ ਜਾਂਦੇ ਨਾ, ਉਹਦੀ ਸੋਚ ਬਦਲ ਜਾਂਦੀ ਹੈ ਸਾਡੇ ਨਾਲੋਂ ਇੱਥੇ ਨਾਲੋਂ। ਇੱਥੇ ਅਸੀਂ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਪਿੱਛੇ ਇੱਕ ਗਿਲੇ ਸ਼ਿਕਵੇ ਰੱਖਦੇ ਹਾਂ, ਵੈਰ ਵਿਰੋਧ ਪਾਲ ਲੈਂਦੇ ਹਾਂ। ਅਤੇ ਜਦੋਂ ਵਿਦੇਸ਼ਾਂ 'ਚ ਬੰਦਾ ਚਲਾ ਜਾਂਦਾ, ਪਰਦੇਸੀ ਹੋ ਜਾਂਦਾ ਨਾ, ਉਹਨੂੰ ਉਹ ਸਾਰਾ ਕੁਛ ਉਹ ਦੇਸ਼ ਸਿਖਾ ਦਿੰਦਾ। ਉੱਥੇ ਬਹੁਤ ਕੁਛ ਬੰਦਾ ਸਿੱਖਦਾ ਵੀ ਨਹੀਂ ਯਾਰ, ਸਾਨੂੰ ਨਿੱਕੀਆਂ ਮੋਟੀਆਂ ਗੱਲਾਂ ਪਿੱਛੇ ਨਹੀਂ ਗੁੱਸੇ ਗਿਲੇ ਕਰਨੇ ਚਾਹੀਦੇ। ਸੋ ਦੋਸਤੋ, ਇਹ ਨਿੰਦਰ ਸਿੰਘ ਦੋ ਦਿਨ ਪਹਿਲਾਂ ਮਨੀਲਾ 'ਚ ਇੱਕ ਆਪਣੀ ਡਿਊਟੀ ਕਰਕੇ ਦੁਪਹਿਰ ਦੇ ਸਮੇਂ ਘਰ ਆ ਰਿਹਾ ਸੀ। ਉੱਥੇ ਇੱਕ ਸਕੂਟਰੀਆਂ ਜਿਵੇਂ ਆਪਣੀ ਹੁੰਦੀ ਉਹਨਾਂ ਨੂੰ ਮੋਟਰ ਕਹਿੰਦੇ ਆ। ਉੱਧਰੋਂ ਬਾਰਿਸ਼ ਪੈ ਰਹੀ ਆ, ਚਿੱਤ ਚੇਤਾ ਵੀ ਨਹੀਂ ਸੀ ਵੀ ਕੋਈ ਇਹੋ ਜਿਹਾ ਹਾਦਸਾ ਵਾਪਰ ਜੂਗਾ, ਪਰ ਰਸਤੇ 'ਚ ਕੋਈ ਅਟੈਕ ਹੋ ਗਿਆ, ਦਿਲ ਦਾ ਦੌਰਾ ਪੈ ਗਿਆ।
ਜਦੋਂ ਦਿਲ ਦਾ ਦੌਰਾ ਪੈ ਗਿਆ ਤਾਂ ਸਮਝੋ ਵੀ ਉਹ ਸਕੂਟਰੀ ਵੀ ਕਾਬੂ ਤੋਂ ਬਾਹਰ ਹੋ ਗਈ ਹੋਣੀ ਹੈ। ਅਤੇ ਉੱਥੇ ਨੇੜੇ ਹੀ ਇੱਕ ਚੈੱਕ ਪੋਸਟ ਸੀਗੀ ਜਿਹੜੀ ਆਪਣੇ ਪੁਲਿਸ ਦੀ, ਉੱਥੋਂ ਦੀ ਨੀਲਾ ਦੀ। ਉਹਨਾਂ ਨੇ ਵੀ ਦੱਸਿਆ ਸੀ ਵੀ ਇਹ ਇੱਕਦਮ ਹੀ ਡਿੱਗਿਆ ਆਉਂਦਾ ਅਤੇ ਡਿੱਗਣ ਸਾਰ ਅਤੇ ਤੋਂ ਬਾਅਦ ਜਦੋਂ ਤੱਕ ਉਹ ਗਏ ਆ ਤਾਂ ਉਦੋਂ ਤੱਕ ਉਹ ਹੈ ਤੁਸੀਂ ਬਣ ਚੁੱਕਿਆ ਸੀ ਨਿੰਦਰ ਸਿੰਘ। ਇੱਕ ਸਾਲ ਪਹਿਲਾਂ ਜਦੋਂ ਆਇਆ ਸੀ ਨਾ, ਅਤੇ ਮੇਰੀ ਬੇਟੀ ਵੀ ਦੁਨੀਆ ਤੋਂ ਤਿੰਨ ਤਿੰਨ ਕੁ ਸਾਲ ਪਹਿਲਾਂ ਸੜਕ ਹਾਦਸੇ 'ਚ ਚਲੀ ਗਈ ਸੀ। ਬਹੁਤ ਰੋਇਆ ਸੀ, ਦਰਦ ਸੀ ਉਹਦੇ ਸੀਨੇ ਵਿੱਚ। ਮੇਰੇ ਘਰ ਆਇਆ, ਮਾਤਾ ਨਾਲ ਪਰਿਵਾਰ ਨਾਲ ਦੁੱਖ ਸੁੱਖ ਸਾਂਝਾ ਕੀਤਾ ਅਤੇ ਚੰਗੇ ਸੁਨੇਹੇ ਦਿੰਦਾ ਸੀਗਾ ਯਾਰ ਵੀ ਮਿਲ ਰਲ ਮਿਲ ਕੇ ਰਿਹਾ ਕਰੋ। ਅਸੀਂ ਪਰਾ ਪਰਿਵਾਰਾਂ 'ਚ ਗੁੱਸੇ ਗਿਲੇ ਛੋਟੀਆਂ ਛੋਟੀਆਂ ਗੱਲਾਂ 'ਤੇ ਰੱਖ ਲੈਂਦੇ ਹਾਂ, ਰਿਸ਼ਤੇ ਨਾਤਿਆਂ 'ਚ ਵੀ ਰੱਖ ਲੈਂਦੇ ਹਾਂ, ਪਰ ਇਹ ਜਿਹੜਾ ਸਾਡਾ ਛੋਟਾ ਵੀਰ ਸੀ ਨਿੰਦਰ ਸਿੰਘ, ਇਹ ਮਿਸਾਲ ਆ ਵੀ ਆਪਣਿਆਂ ਨੂੰ ਜੋੜਨ ਲਈ। ਸੋ ਘਰ ਦੀਆਂ ਜਿਹੜੀਆਂ ਚਾਰ ਸਾਲ ਆਪਦਾ ਕੰਮ ਕਾਰ ਕਰਕੇ ਥੋੜ੍ਹਾ ਬਹੁਤਾ ਕੁਛ ਸੈੱਟ ਬੈਟ ਕਰ ਗਿਆ, ਪਰਿਵਾਰ ਦੇ ਕਰਜ਼ਾ ਚੱਕਿਆ ਹੁੰਦਾ ਹੈ ਨਾ, ਥੋੜ੍ਹੀਆਂ ਥੋੜ੍ਹੀਆਂ ਜ਼ਮੀਨਾਂ ਵਾਲਿਆਂ ਨੇ ਦੇਣਾ ਲੈਣਾ ਵੀ ਬਹੁਤ ਹੁੰਦਾ, ਕਰ ਗਿਆ ਥੋੜ੍ਹਾ ਬਹੁਤਾ ਲਿਪਾ ਪੋਚੀ ਘਰ ਦੀ ਵੀ ਥੋੜ੍ਹੀ ਬਹੁਤੀ ਕਰ ਗਿਆ ਸੀ ਵਿਚਾਰਾ, ਫਿਰ ਚਲਾ ਗਿਆ। ਅਤੇ ਉੱਥੇ ਜਾ ਕੇ ਜਿਹੜੇ ਇੱਕ ਸਾਲ 'ਤੇ ਫਿਰ ਉਵੇਂ ਹੀ ਲੰਬਾ ਸੰਘਰਸ਼, ਕਿਉਂਕਿ ਜਿਹੜਾ ਮਨਪ੍ਰੀਤ ਮਾਨ ਆ ਸਾਡੀ ਭੂਆ ਦਾ ਲੜਕਾ, ਯਾਨੀ ਨਿੰਦਰ ਦੀ ਭੂਆ ਦਾ ਲੜਕਾ ਸੀਗਾ, ਰੂੜੀ ਕਪੂਰੇ ਤੋਂ ਸਾਡੀ ਭੂਆ ਦਾ ਲੜਕਾ, ਉਹ ਵੀ ਉੱਥੇ ਕਈ ਸਾਲਾਂ ਦਾ ਸੀ, ਪੰਦਰਾਂ ਵੀਹ ਸਾਲਾਂ ਦੇ ਹੋਣੇ ਆ ਉੱਥੇ, ਹੋਰ ਰਿਸ਼ਤੇਦਾਰ ਵੀ ਸੀ ਉਹਨਾਂ ਦੇ, ਉਹਨਾਂ ਕੋਲੇ ਗਿਆ ਸੀ, ਉੱਥੇ ਰਹਿੰਦਾ ਸੀ ਉਹਨਾਂ ਕੋਲ। ਇਹ ਜਦੋਂ ਹਾਦਸਾ ਹੋ ਜਾਂਦਾ ਦੋਸਤੋ, ਅਤੇ ਗੱਲ ਜਿਹੜੀ ਖਬਰ ਆ ਦੁਖਦਾਈ ਪਰਿਵਾਰ ਤੱਕ ਪਹੁੰਚਦੀ ਆ, ਤਾਂ ਬਹੁਤ ਵੱਡਾ ਬਜ਼ੁਰਗ ਮਾਪਿਆਂ 'ਤੇ ਪਹਾੜ ਡਿੱਗ ਪੈਂਦਾ ਦੁੱਖਾਂ ਦਾ। ਕਹਿੰਦੇ ਨੇ ਓਨਾ ਪਹਾੜ ਦਾ ਭਾਰ ਨਹੀਂ ਹੁੰਦਾ ਜਿੰਨਾ ਜਵਾਨ ਧੀ ਪੁੱਤ ਦੀ ਅਰਥੀ ਬਜ਼ੁਰਗ ਮਾਪਿਆਂ ਨੂੰ ਮੋਢੇ 'ਤੇ ਚੱਕਣੀ ਪੈਂਦੀ ਹੋਵੇ ਬੁੱਢੇ ਬਾਰੇ। ਅਤੇ ਇੱਥੇ ਗੱਲ ਕੁਛ ਹੋਰ ਹੀ ਸੀ। ਇੱਥੇ ਤਾਂ ਬਜ਼ੁਰਗ ਮਾਪਿਆਂ ਨੂੰ ਆਪਣਾ ਬੱਚੇ ਦੀ ਮਿੱਟੀ ਸਮੇਟਣ ਦੇ ਹੁਕਮ ਵੀ ਨਹੀਂ ਹੋਇਆ।
ਵਿਦੇਸ਼ਾਂ 'ਚ ਚਲੇ ਜਾਂਦੇ ਆ ਜੀ, ਉੱਥੇ ਬਹੁਤ ਮਜਬੂਰੀਆਂ ਹੁੰਦੀਆਂ। ਉੱਥੋਂ ਤਾਂ ਜੇ ਕੋਈ ਮੌਤ ਹੋ ਜਾਂਦੀ ਹੈ, ਡੈੱਡ ਬੋਡੀ ਵੀ ਇੱਥੇ ਆਉਣ ਲਈ ਲੱਖਾਂ ਰੁਪਈਆ ਲੱਗ ਜਾਂਦਾ, ਅਤੇ ਨਹੀਂ ਤਾਂ ਫਿਰ ਸਰਕਾਰਾਂ ਇਜਾਜ਼ਤ ਵੀ ਨਹੀਂ ਦਿੰਦੀਆਂ। ਇਹ ਗੱਲਾਂ ਵੀ ਆ, ਕਾਗਜ਼ ਪੱਤਰੀ ਬਹੁਤ ਕੁਛ ਹੁੰਦਾ ਜੀ ਉੱਥੇ, ਐਡਾ ਸੌਖਾ ਨਹੀਂ ਹੁੰਦਾ। ਸੋ ਨਿੰਦਰ ਦੀ ਮਿੱਟੀ ਵੀ ਮਨੀਲਾ 'ਚ ਐਤਵਾਰ ਨੂੰ ਬਾਰਾਂ ਆਪਣੇ ਆਹ ਜਨਵਰੀ ਨੂੰ ਸਾਢੇ ਕੁ ਬਾਰਾਂ ਵਜੇ, ਉੱਥੋਂ ਦਾ ਤਿੰਨ ਕੁ ਵਜੇ ਦਾ ਟਾਈਮ ਹੋਊਗਾ, ਕਿਉਂਕਿ ਆਪਣੇ ਨਾਲੋਂ ਇੰਡੀਆ ਨਾਲੋਂ ਤਿੰਨ ਘੰਟੇ ਅੱਗੇ ਆ ਮਨੀਲਾ ਦੇਸ਼। ਅਤੇ ਫਿਰ ਉਹ ਮਨਪ੍ਰੀਤ ਜਿਹੜੇ ਸਾਡੇ ਭੂਆ ਦੇ ਲੜਕੇ, ਉਹਨਾਂ ਦੇ ਭੂਆ ਦੇ ਲੜਕੇ ਨਿੰਦਰ ਦੇ, ਉਹਨਾਂ ਨੇ ਇਹ ਸਾਰਾ ਰਾਏ ਮਸ਼ਵਰਾ ਕੀਤਾ ਪਰਿਵਾਰ ਨਾਲ, ਨਾਨਕਾ ਪਰਿਵਾਰ ਨਾਲ, ਵੀ ਇਹ ਜਿਹੜੀ ਮਾਲਕ ਨੇ ਕਰਤੀ ਹੈ ਇਹ ਤਾਂ ਮੇਟ ਨਹੀਂ ਸਕਦੇ ਆਪਾਂ, ਪਰ ਹੁਣ ਜਿਹੜੀ ਮਿੱਟੀ ਆ ਇਹ ਆਪਾਂ ਇੱਥੇ ਨਹੀਂ ਲੈ ਸਕਦੇ ਇੰਡੀਆ। ਸੋ ਉਹਨਾਂ ਨੇ ਪਰਿਵਾਰ ਨੂੰ ਟਾਈਮ ਦੇ ਤਾ। ਉੱਥੇ ਉਹਨਾਂ ਨੇ ਇੱਕ ਪੋਸਟ ਪਾਤੀ ਮਨਪ੍ਰੀਤ ਨੇ ਵੀ ਜਿਹੜੀ ਨਿੰਦਰ ਸਿੰਘ ਦੀ ਜਿਹੜੀ ਅੰਤਿਮ ਸੰਸਕਾਰ ਹੋਵੇਗਾ ਉਹ ਟਾਈਮ ਦੇ ਤਾ ਉਹਨਾਂ ਨੇ, ਉਹਦਾ ਐਡਰੈਸ ਦੇ ਤਾ ਮਨੀਲਾ 'ਚ। ਅਤੇ ਕੱਲ੍ਹ ਉਹਦਾ ਅੰਤਿਮ ਸੰਸਕਾਰ ਹੋ ਗਿਆ ਉੱਥੇ। ਅਜੇ ਵਿਆਹਿਆ ਨਹੀਂ ਸੀ, ਦੋ ਭਾਈ ਆ, ਇੱਕ ਵਿਆਹ ਭਾਈ ਵਿਆਹਿਆ ਵੱਡਾ, ਇਹਦੇ ਸਿਹਰੇ ਬੰਨ੍ਹ ਕੇ ਉੱਥੋਂ ਰਵਾਨਾ ਕੀਤਾ ਗਿਆ, ਰੁਖਸਤ ਕੀਤਾ ਗਿਆ ਦੁਨੀਆ ਤੋਂ ਉਸਨੂੰ, ਕਿਉਂਕਿ ਨਿੰਦਰ ਦੇ ਉੱਥੇ ਭਰਾ ਅਤੇ ਭਰਜਾਈਆਂ ਅਤੇ ਹੋਰ ਰਿਸ਼ਤੇਦਾਰ ਵੀ ਸੀ, ਉਹਨਾਂ ਨੇ ਇਹ ਅੰਤਿਮ ਰਸਮਾਂ ਕੀਤੀਆਂ। ਘੜੀ ਵਰਗਾ ਗੱਭਰੂ ਲੋਥ ਬਣ ਕੇ ਰਹਿ ਗਿਆ। ਸੋ ਇਹਨਾਂ ਨੇ ਹੋਰ ਕੋਈ ਹੱਲ ਤਾਂ ਹੋ ਨਹੀਂ ਸਕਦਾ ਸੀ, ਮੋਬਾਇਲ 'ਤੇ ਵੀਡੀਓ ਯਾਨੀ ਕਿ ਲਾਈਵ ਹੋ ਜਾਂਦਾ ਕਈ ਵਾਰੀ, ਜਾਂ ਐਂ ਕਰਕੇ ਤਾਂ ਕੁਛ ਦਿਖਾਤਾ ਹੋਣਾ। ਸੋ ਦੋਸਤੋ, ਮੈਂ ਤਾਂ ਕੈਨੇਡਾ 'ਚ ਦੋ ਕੁ ਮਹੀਨੇ ਪਹਿਲਾਂ ਆਇਆ, ਇੱਥੇ ਸਾਡੇ ਅੱਧੀ ਰਾਤ ਹੋ ਗਈ ਹੋਣੀ ਆ ਉਦੋਂ ਹੋ ਗਈ ਸੀਗੀ। ਬਹੁਤ ਉਡੀਕ ਕੀਤੀ, ਕੋਈ ਮੇਰੇ ਕੋਲ ਵੀਡੀਓ ਨਹੀਂ ਪਹੁੰਚੀ, ਨੀਂਦ ਹੀ ਨਹੀਂ ਆਈ। ਅਤੇ ਬਹੁਤ ਔਖਾ ਹੁੰਦਾ ਦੋਸਤੋ ਜਦੋਂ ਇੱਕ ਪਰਿਵਾਰ ਆ ਸਾਡਾ, ਜਿਵੇਂ ਇੱਕ ਪਿੰਡ 'ਚ ਹੀ ਆਂਹਦੇ ਹੁੰਦੇ ਚੁੱਲ੍ਹਾ ਨਹੀਂ ਬਲਿਆ, ਇੱਥੇ ਬੈਠੇ ਹਾਂ, ਉੱਥੇ ਹੁੰਦੇ ਤਾਂ ਚਲੋ ਉਹਨਾਂ ਦੇ ਨਾਲ ਹੋਰ ਵੀ ਖੜ੍ਹਦੇ, ਮੋਢੇ ਨਾਲ ਮੋਢਾ ਲਾਉਂਦੇ। ਅਤੇ ਹੁਣ ਤਾਂ ਦੁੱਖ ਹੀ ਸਾਂਝਾ ਕਰ ਸਕਦੇ ਹਾਂ ਪਰਿਵਾਰ ਨਾਲ। ਸੋ ਮੇਰਾ ਕਹਿਣ ਦਾ ਇਹ ਜਿਹੜੀ ਸਟੋਰੀ ਪਾਉਣ ਦਾ ਮਤਲਬ ਇਹ ਆ ਵੀ ਦੋਸਤੋ, ਅਸੀਂ ਜਦੋਂ ਕੋਈ ਬਾਹਰ ਜਾਂਦਾ, ਸਾਡੇ ਭੈਣ ਭਾਈ ਰਿਸ਼ਤੇ ਨਾਤੇ ਬਹੁਤ ਕੁਝ ਸੋਚਦੇ ਉਹਨਾਂ ਬਾਰੇ, ਯਾਰ ਬਾਹਰ ਜਾ ਕੇ ਇਹਨਾਂ ਨੇ ਤਾਂ ਬਹੁਤ ਲੱਖਾਂ ਰੁਪਈਆ ਕਰੋੜਾਂ ਰੁਪਈਆ ਕਮਾ ਲਿਆ ਹੋਣਾ ਅਤੇ ਇਹਨਾਂ ਕੋਲੇ ਪੈਸਾ ਬਹੁਤ ਆ ਜੀ, ਅਤੇ ਆਏਂ ਆ ਜੀ। ਪੈਸਾ ਤਾਂ ਦੋਸਤੋ ਇੱਥੇ ਦਰੱਖਤਾਂ ਨਾਲ ਨਹੀਂ ਲੱਗਦਾ, ਡਾਲਰ ਜਿਹੜੇ ਵਿਦੇਸ਼ਾਂ 'ਚ ਜਾ ਕੇ ਡਾਲਰ ਦਰੱਖਤਾਂ ਨਾਲ ਨਹੀਂ ਲੱਗਦੇ, ਬਹੁਤ ਔਖਾ ਪੈਸਾ ਕਮਾਉਣਾ। ਨਿੰਦਰ ਨੇ ਕੀ ਕਿੱਡੀ ਕਮਾਈ ਘਾਲਣਾ ਕੀਤੀ ਹੋਣੀ ਹੈ ਵਿਚਾਰੇ ਨੇ, ਅਤੇ ਉਹਨੂੰ ਪਤਾ ਸੀ ਵੀ ਇਹ ਜਿਹੜਾ ਮੈਂ ਵਾਪਸ ਹੀ ਨਹੀਂ ਜਾ ਸਕਣਾ ਆਪਦੇ ਗਰਾਂ, ਆਪਦੇ ਨਗਰ 'ਚ। ਇਹ ਭਰਮ ਨਾ ਪਾਲਿਆ ਕਰੋ ਵੀ ਜਿਹੜਾ ਜਿਹਦਾ ਪੁੱਤ ਬਾਹਰ ਜਾ ਵੜਿਆ, ਘਰ ਛੱਡਣਾ ਬਹੁਤ ਔਖਾ। ਇੱਕ ਦਿਨ ਘਰੋਂ ਜਾ ਵੜੀਏ ਨਾ ਰਿਸ਼ਤੇਦਾਰੀ 'ਚੋਂ, ਦੂਜੇ ਦਿਨ ਆਪਦੇ ਘਰ ਬੰਨੀ ਔਲਦੇ ਆ ਵੀ ਨਹੀਂ ਯਾਰ, ਮੇਰਾ ਤਾਂ ਆਹ ਕੰਮ ਰਹਿ ਜੂ, ਮੇਰਾ ਖੇਤੀ ਦਾ ਕੰਮ ਰਹਿ ਜੂ, ਮੇਰੇ ਪਸ਼ੂ ਢਾਂਡਾ ਨਹੀਂ ਸਾਂਭਣਾ, ਮੇਰੇ ਆਪਦੇ ਕਾਰੋਬਾਰ ਆ, ਕੋਈ ਨਿੱਜੀ ਦੁਕਾਨਦਾਰੀ ਹੈ ਜਾਂ ਕੁਛ ਵੀ ਕੰਮ ਆ, ਹੈ ਨਾ। ਸੋ ਦੋਸਤੋ, ਜਿਹੜੇ ਤੁਸੀਂ ਭਰਮ ਪਾ ਲੈਂਦੇ ਆ ਵੀ ਜਿਹੜੇ ਵਿਦੇਸ਼ਾਂ 'ਚ ਜਾਂਦੇ ਆ ਯਾਰ, ਉਹਨਾਂ ਦੇ ਪਰਿਵਾਰਾਂ ਨਾਲ ਖੜ੍ਹ ਜਿਆ ਕਰੋ, ਉਹਨਾਂ ਨਾਲ ਫੋਨ ਫਾਨ ਕਰ ਲਿਆ ਕਰੋ ਕਿਤੇ। ਦੋਸਤੋ, ਕਰ ਲਿਆ ਕਰੋ ਪਰਦੇਸੀਆਂ ਨਾਲ ਗੱਲਬਾਤ ਯਾਰ। ਬਾਹਰ ਜਾਣਾ, ਘਰ ਛੱਡਣਾ ਬਹੁਤ ਔਖਾ। ਹਰੇਕ ਹੀ ਆਪਦੀ ਰੋਜੀ ਰੋਟੀ ਲਈ, ਆਪਦੇ ਪਰਿਵਾਰਾਂ ਲਈ ਨਿਕਲਦਾ। ਇਹ ਨਹੀਂ ਕਹਿੰਦੇ ਵੀ ਦੂਜੇ 'ਤੇ ਕੋਈ ਦੂਜੇ ਲਈ ਜਾਂਦਾ, ਪਰ ਬਹੁਤ ਬਾਹਰਲੇ ਦੇਸ਼ਾਂ ਜਾ ਕੇ, ਵਿਦੇਸ਼ਾਂ ਜਾ ਕੇ ਪੈਸਾ ਬਹੁਤ ਔਖਾ ਬਣਦਾ। ਕੰਮਕਾਰ ਬਹੁਤ ਘੱਟ ਗਏ, ਮਹਿੰਗਾਈ ਜ਼ਿਆਦਾ ਹੋ ਗਈ, ਖਰਚੇ ਪਾਣੀ ਜ਼ਿਆਦਾ ਹੁੰਦੇ ਆ। ਅਤੇ ਸਹਿਯੋਗ ਕਰਿਆ ਕਰੋ ਜਿਹੜੇ ਆਪਣੇ ਬੱਚੇ ਆ ਜਿਵੇਂ, ਅਤੇ ਮਾਂ ਬਾਪ ਨੂੰ ਵੀ ਬੇਨਤੀ ਆ ਵੀ ਆਪਣੇ ਬੱਚੇ ਜਿਹੜੇ ਵਿਦੇਸ਼ਾਂ 'ਚ ਰਹਿੰਦੇ ਆ, ਉਹਨਾਂ ਕੋਲੇ ਸਵੇਰੇ ਸ਼ਾਮ ਯਾਰ ਉਹਨਾਂ ਨਾਲ ਉਹਨਾਂ ਦਾ ਹਾਲ ਪੁੱਛ ਲਿਆ ਕਰੋ। ਇਕੱਲਾ ਪੈਸੇ ਨਾ ਪੁੱਛਿਆ ਕਰੋ ਵੀ ਕਿੰਨੇ ਪੈਸੇ ਕਮਾ ਲਏ, ਕਿਹਨੇ ਕਿਹਨੇ ਕਿੰਨੇ ਕੁ ਪੈਸੇ ਕਮਾ ਲਏ। ਇਕੱਲਾ ਪੈਸੇ ਹੀ ਸਾਰਾ ਕੁਛ ਨਹੀਂ ਹੁੰਦਾ ਦੋਸਤੋ, ਪੈਸਾ ਤਾਂ ਆਉਣੀ ਜਾਣੀ ਹੈ। ਸੋ ਮੈਂ ਅੱਜ ਕਿੱਥੋਂ ਗੱਲ ਹੁੰਦੀ ਹੈ ਬਾਪ ਨਾਲ, ਸਾਡੇ ਚਾਚਾ ਜੀ ਨਾਲ ਹੁਣੇ ਗੱਲ ਕਰਕੇ ਹਟਿਆ ਸੀ ਮੈਂ ਥੋੜ੍ਹਾ ਟਾਈਮ ਪਹਿਲਾਂ, ਸਾਧੂ ਸਿੰਘ ਨਾਲ, ਨਿੰਦਰ ਸਿੰਘ ਦੇ ਪਿਤਾ ਜੀ ਨਾਲ। ਉਹਨਾਂ ਦਾ ਗੱਲ ਨਹੀਂ ਹੋਣੀ, ਗੱਲ ਕਿੱਥੇ ਹੁੰਦੀ ਹੈ ਯਾਰ ਜਦੋਂ ਜਵਾਨ ਧੀ ਪੁੱਤ ਤੁਰ ਜੇ, ਗੱਲਾਂ ਫੋਨਾਂ 'ਤੇ ਕਦੋਂ ਹੁੰਦੀਆਂ, ਪਰ ਕੀਤਾ ਵੀ ਕੀ ਜਾ ਸਕਦਾ। ਸੋ ਦੋਸਤੋ, ਹੱਲਾਸ਼ੇਰੀ ਦਿਆ ਕਰੋ ਜਿਹੜੇ ਪ੍ਰਵਾਸੀ, ਜਿਹੜੇ ਐਨ ਆਰ ਆਈ ਵੀਰ ਆ ਜਿਹੜੇ ਸਾਡੇ, ਜਦੋਂ ਅਸੀਂ ਕੋਈ ਫੰਡ ਵਗੈਰਾ ਲੈਣਾ ਹੁੰਦਾ ਉਦੋਂ ਉਹਨਾਂ ਨੂੰ ਯਾਦ ਕਰਦੇ ਹਾਂ ਵੀ ਯਾਰ ਅਸੀਂ ਟੂਰਨਾਮੈਂਟ ਕਰਾਉਣਾ, ਅਸੀਂ ਜਾਂ ਕੁਛ ਹੋਰ ਕਰਾਉਣਾ, ਅਤੇ ਪਰ ਜਦੋਂ ਆਹ ਦੁੱਖ ਦੀ ਘੜੀ 'ਚ ਵੀ ਉਹਨਾਂ ਦਾ ਸਾਥ ਦਿਆ ਕਰੋ, ਉਹਨਾਂ ਦੇ ਪਰਿਵਾਰਾਂ ਦਾ ਸਾਥ ਦਿਆ ਕਰੋ, ਉਹਨਾਂ ਦੇ ਨਾਲ ਦੁੱਖ ਸੁੱਖ ਕਰਿਆ ਕਰੋ ਅਤੇ ਮਜ਼ਾਕ ਜੇ ਨਾ ਕਰਿਆ ਕਰੋ ਵੀ ਯਾਰ ਉਹ ਤਾਂ ਬਾਹਰ ਗਏ ਆ, ਇੰਨਾ ਪੈਸਾ ਕਮਾ ਕੇ ਲਿਆਉਣਗੇ ਕਰੋੜਾਂ। ਬਹੁਤ ਔਖੇ ਕਰੋੜਾਂ ਰੁਪਈਆ ਬਣਦਾ ਬਾਈ ਜੀ ਇੱਥੇ। ਘਰ ਬਾਰ ਗੱਡੀਆਂ ਜੇ ਬਣਦੀਆਂ ਤਾਂ ਬਹੁਤ ਔਖੀਆਂ, ਬਹੁਤ ਕੁਛ ਘਾਲਣਾ ਘਾਲਣੀਆਂ ਪੈਂਦੀਆਂ। ਪਹਿਲਾਂ ਸਮਾਂ ਹੋਰ ਸੀ, ਅੱਜ ਦਾ ਸਮਾਂ ਹੋਰ, ਅੱਜ ਤਾਂ ਇੱਥੇ ਰੁਲ ਰਹੇ ਆ ਬੱਚੇ। ਚਲੋ ਮੈਂ ਫੇਰ ਕਿਤੇ ਤੁਹਾਡੇ ਨਾਲ ਗੱਲ ਕਰੂੰਗਾ ਇਹ ਟੋਪਿਕ 'ਤੇ। ਸੋ ਅੱਜ ਤਾਂ ਸਾਡਾ ਜਿਹੜਾ ਛੋਟਾ ਵੀਰ ਆ ਨਿੰਦਰ, ਦੁਨੀਆ 'ਤੇ ਨਹੀਂ ਰਿਹਾ, ਸਾਡਾ ਜਿਹੜਾ ਹੈ ਤੁਸੀਂ ਬਣ ਗਿਆ, ਅਤੇ ਉਹਦੇ ਬਾਰੇ ਮੈਂ ਗੱਲ ਕਰਨੀ ਸੀ। ਅਤੇ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਅਤੇ ਪਿੱਛੇ ਜਿਹੜਾ ਪਰਿਵਾਰ ਆ ਭਾਣਾ ਮੰਨਣ ਦਾ ਬਲ ਬਖਸ਼ੇ।
ਬਹੁਤ ਕਿਰਤ ਕਰੋ ਅਤੇ ਵੰਡ ਛਕਣ ਵਾਲਾ ਪਰਿਵਾਰ ਸੀ, ਬਾਬੇ ਨਾਨਕ ਦੇ ਸਿਧਾਂਤਾਂ 'ਤੇ ਛੋਟੀ ਕਿਸਾਨੀ ਵਾਲਾ ਪਰਿਵਾਰ ਸੀ। ਅਤੇ ਇਹ ਜਿਹੜੇ ਦੁੱਖ ਸੁੱਖ ਆਏ ਆ, ਜਵਾਨ ਪੁੱਤ ਦਾ ਚਲੇ ਜਾਣਾ ਅਤੇ ਮਿੱਟੀ ਵੀ ਨਾ ਆਪਣੇ ਹੱਥਾਂ ਨਾਲ ਸਮੇਟ ਹੋਣੀ, ਅਤੇ ਜਿਹੜੀਆਂ ਅੱਖਾਂ ਇਹ ਮਾਂ ਬਾਪ ਦੀਆਂ ਬਰੂਹਾਂ 'ਤੇ ਬਣੀਆਂ ਰਹਿਣਗੀਆਂ ਵੀ ਸਾਡਾ ਪੁੱਤ ਅੱਜ ਵੀ ਆਇਆ ਅਤੇ ਕੱਲ੍ਹ ਵੀ ਆਇਆ। ਨਾਲੇ ਸਾਹਮਣੇ ਉਹਨਾਂ ਨੇ ਦੇਖ ਲਿਆ, ਵੀਡੀਓ ਉਹਨਾਂ ਨੇ ਭੇਜਤੀ ਹੈ ਅਤੇ ਉਹਨਾਂ ਦੀਆਂ ਅਸਥੀਆਂ ਵੀ ਚੁੱਕ ਕੇ ਭੇਜ ਦੇਣਗੇ। ਅਤੇ ਦੋਸਤੋ, ਜਿਹੜਾ ਨਿੰਦਰ ਡਾਕਟਰ ਚੇਤ ਸਿੰਘ ਦਾ ਸਕਾ ਭਤੀਜਾ ਅਤੇ ਸਾਡੇ ਚਾਚਾ ਜੀ ਦਾ ਲੜਕਾ, ਸਾਡਾ ਕੋਈ ਫਰਕ ਨਹੀਂ, ਪਰਿਵਾਰਕ ਤੌਰ 'ਤੇ ਸਾਡਾ ਵਧੀਆ ਸਾਂਝ ਸੀ, ਉਸ ਪਰਿਵਾਰ ਨਾਲ ਸਾਂਝ ਹੈ। ਅਤੇ ਹੁਣ ਉੱਥੇ ਗੁਰਦੁਆਰਾ ਚੰਮੀਆਣਾ ਸਾਹਿਬ ਵਿਖੇ ਉਹਨਾਂ ਦਾ ਜਿਹੜਾ ਅੰਤਿਮ ਅਰਦਾਸ ਹੋਊਗੀ, ਸ਼ਰਧਾਂਜਲੀ ਸਮਾਗਮ ਹੋਊਗਾ, ਉਹ ਐਤਵਾਰ ਨੂੰ ਹੋਣਾ ਅਤੇ ਬਾਰਾਂ 'ਤੇ ਮੈਨੂੰ ਲੱਗਦੀ ਸ਼ਾਇਦ ਅਗਲੀ ਤਰੀਕ ਤੁਸੀਂ ਦੇ ਲਾ ਲਓ ਹਿਸਾਬ, ਮੈਨੂੰ ਮੌਕੇ 'ਤੇ ਤਾਂ ਔੜਦੀ ਨਹੀਂ ਗੱਲ। ਅਗਲਾ ਐਤਵਾਰ ਜਿਹੜਾ ਆਉਣਾ ਹੁਣ, ਉਹਦੇ ਅੰਤਿਮ ਅਰਦਾਸ ਹੋਣੀ ਹੈ ਦਿਉਣ, ਬਠਿੰਡੇ ਦਾ ਪਿੰਡ ਦਿਉਣਾ ਜੀ, ਬਠਿੰਡੇ ਤੋਂ ਪੰਦਰਾਂ ਕਿਲੋਮੀਟਰ ਦੀ ਦੂਰੀ 'ਤੇ ਹੈ ਪਿੰਡ ਦਿਉਣ, ਅਤੇ ਉੱਥੇ ਗੁਰਦੁਆਰਾ ਚੰਮੀਆਣਾ ਸਾਹਿਬ ਆ, ਉੱਥੇ ਅੰਤਿਮ ਅਰਦਾਸ ਹੋਣੀ ਆ ਸਾਡੇ ਛੋਟੇ ਵੀਰ ਨਿੰਦਰ ਸਿੰਘ ਦੀ। ਸੋ ਅੱਜ ਇੰਨਾ ਹੀ, ਸੋ ਧੰਨਵਾਦ ਜੀ।